ਮੈਂ ਮਾਸਟਰ ਦਵਿੰਦਰ ਸਿੰਘ ਮਾਛੀਵਾੜਾ ਖਾਮ ਤੋਂ ਸੋ ਗੁਰੂ ਪਿਆਰਿਓ ਅੱਜ ਅਸੀਂ ਬੜੇ ਹੀ ਗੰਭੀਰ ਮਸਲੇ ਤੇ ਇੱਥੇ ਇਕੱਠੇ ਹੋਏ ਆਂ ਇਲਾਕਾ ਨਿਵਾਸੀ ਕਿਉਂਕਿ ਦਰਮਿਆਨੀ ਰਾਤ 4 ਨਵੰਬਰ 2025 ਤੇ 5 ਨਵੰਬਰ 2025 ਦੀ ਰਾਤ ਨੂੰ ਇੱਥੇ ਰੇਤ mafia ਵੱਲੋਂ ਅਸਫਲ ਕੋਸ਼ਿਸ਼ ਕੀਤੀ ਗਈ ਮਾਈਨਿੰਗ ਕਰਨ ਦੀ ਜਿਹਦੀ ਭਣਖ ਲੱਗਦੇ ਆਂ ਸਾਡੇ ਇਲਾਕੇ ਦੇ ਮੋਦਵਾਰ ਸੱਜਣ ਇਕੱਠੇ ਹੋਏ ਉਹਨਾਂ ਨੇ ਆ ਕੇ ਇਹਨਾਂ ਨੂੰ ਘੇਰਾ ਪਾਇਆ ਸੋ ਹੱਥੋਂ ਪਾਈ ਤੱਕ ਨੌਬਤ ਆਈ ਇੱਥੋਂ ਤੱਕ ਕਿ ਰੇਤ ਮਾਫੀਆ ਨੇ ਇਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਉਹ ਪਿੱਛੇ ਇੱਕ ਫਾਰਚੂਨਰ ਗੱਡੀ ਖੜੀ ਹੈ ਜਿਹੜੀ ਇਹਨਾਂ ਮੋਦਵਰ ਬੰਦਿਆਂ ਦੇ ਉੱਤੇ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਇਧਰਲੇ ਪਾਸੇ ਪਿਛਲੇ ਪਾਸੇ ਇੱਕ ਟਰਾਲੀ ਖੜੀ ਹੈ ਉਹ ਵੀ ਵੇਖੋ ਕੱਚੇ 'ਚ ਲਈ ਹੋਈ ਆ ਥੱਲੇ ਉਹ ਵੀ ਇਹਨਾਂ ਬੰਦਿਆਂ ਦੇ ਉੱਤੇ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਆ ਕਿੰਨੇ ਇਹਨਾਂ ਦੇ ਹੌਸਲੇ ਬੁਲੰਦ ਨੇ ਸੋ ਕਦੇ ਕਿਸੇ ਬੰਦੇ ਦਾ ਨਾਂ ਲੈਂਦੇ ਨੇ ਕਿਸੇ ਦਾ ਲੈਂਦੇ ਨੇ ਪ੍ਰਸ਼ਾਸਨ ਦਾ ਸਹਿਯੋਗ ਵੀ ਢਿੱਲਾ ਹੈ ਸੋ ਆਪਾਂ ਮਹੀਨਾ ਪਹਿਲਾਂ ਕਿੰਨਾ ਜੂਝ ਕੇ ਜਿਹੜਾ ਫਸਿਆ ਬੰਨ ਹੈ ਉਹਨੂੰ ਆਪਾਂ ਨੇ ਟੁੱਟਣ ਤੋਂ ਰੋਕਿਆ ਤੇ ਇਹ ਲੋਕ ਫੇਰ ਦੁਬਾਰਾ ਤੋਂ ਸਾਨੂੰ ਵਿਪਤਾ 'ਚ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਸੋ ਬੇਟ ਇਲਾਕਾ ਨਿਵਾਸੀ ਜਿੰਨੇ ਵੀ ਮਾਛੀਵੜਾ ਸਾਹਿਬ ਦੇ ਜਿੱਥੇ ਤੱਕ ਵੀ ਪੰਜਾਬ ਨਿਵਾਸੀ ਜਿੰਨੇ ਵੀ ਗੱਲ ਸੁਣਦੇ ਨੇ ਸੋ ਤਗੜੇ ਹੋਵੋ ਸੋ ਆਓ ਆਪਾਂ ਇਕੱਠੇ ਹੋ ਕੇ ਇਹਨਾਂ ਨੂੰ ਨੱਥ ਪਾਈਏ ਜੇ ਆਪਾਂ ਅੱਜ ਨਾ ਬੋਲੇ ਸੋ ਫੇਰ ਸਾਨੂੰ ਦੁਬਾਰਾ ਕਿਸੇ ਨਾ ਕਿਸੇ ਬੰਦੇ ਉੱਤੇ ਥੈਲੇ ਭਰ-ਭਰ ਕੇ ਲਾਉਣੇ ਪੈਣਗੇ ਤੇ ਜੇ ਇੰਨਾ ਹੀ ਕੰਮ ਚੱਲਦਾ ਰਿਹਾ ਆਪਾਂ ਕਿੰਨੀ ਕੁ ਦਿਨ ਰੋਕ ਲਾਂਗੇ ਸੋ ਸਾਡਾ ਅੰਤ ਫਿਰ ਤੈ ਹੈ ਜੇ ਅੱਜ ਨਾ ਬੋਲੇ ਫੇਰ ਅਸੀਂ ਕੁਝ ਨਹੀਂ ਕਰ ਸਕਦੇ ਸੋ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਪਬਲਿਕ ਦੇ ਪੈਸੇ ਤੋਂ ਤੁਹਾਨੂੰ ਤਨਖਾਹਾਂ ਮਿਲਦੀਆਂ ਨੇ ਜੋ ਇੱਕ ਮਸ਼ੀਨ ਘੇਰੀ ਹੋਈ ਹੈ ਸ਼ੇਰਪੁਰ ਬਸਤੀ ਦੇ ਵਿੱਚ ਪੋਕਲੈਨ ਮਸ਼ੀਨ ਹੈ ਕਿਸੇ ਦਾ ਕੋਈ ਡਰ ਪਿਆ ਨਹੀਂ ਇਹਦਾ ਮਤਲਬ ਹੈ ਪ੍ਰਸ਼ਾਸਨ ਦੀ ਮਿਹਲੀ ਭੁਗਤ ਹੈ ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਬਣਦੀ ਜਿਹੜੀ ਤੁਹਾਡੀ ਕਾਰਵਾਈ ਆ ਉਹ ਕਰੋ ਆ ਕਿ ਟਿੱਪਰ ਦਾ ਕੋਈ ਨੰਬਰ ਨਹੀਂ ਹੈਗਾ ਟਰੈਕਟਰ ਟਰਾਲੀ ਖੜਾ ਉਹਦਾ ਕੋਈ ਨੰਬਰ ਨਹੀਂ ਹੈਗਾ ਤੇ ਫਾਰਚੂਨਰ ਗੱਡੀ ਖੜੀ ਹੈ ਉਹਦੇ ਵਿੱਚ ਦੇ ਵਿੱਚ ਸ਼ਰਾਬ ਵੀ ਹੈਗੀ ਹੈ ਕੁਝ ਵੀ ਹੋ ਸਕਦਾ ਸੋ ਉਹ ਬੰਦੇ ਵੱਡੀ ਮਾਤਰਾ ਦੇ ਵਿੱਚ ਇਕੱਠੇ ਹੋ ਕੇ ਸਾਨੂੰ ਧਮਕੀਆਂ ਦੇ ਕੇ ਰਾਤ ਉਹ ਕੁਝ ਬੰਦਿਆਂ ਨੂੰ ਪੁਲਿਸ ਲੈ ਗਈ ਕੁਝ ਦੌੜ ਗਏ ਸੋ ਇਹ ਕਿਹੜੇ ਲੋਕ ਨੇ ਜਿਹੜੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਨੇ ਸੋ ਗ੍ਰੇਟ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਬੇਨਤੀ ਪ੍ਰਵਾਨ ਕਰੋ ਕੱਟੇ ਹੋਵੋ ਤਾਂ ਜੋ ਆਪਾਂ ਇਹਨੂੰ ਰੋਕੀਏ ਨਹੀਂ ਤਾਂ ਫਿਰ ਥੈਲੇ ਹਰ ਸਾਲ ਕਿੰਨੇ ਕ ਥੈਲੇ ਲਾਉਂਗੇ ਤੁਸੀਂ ਕਿੰਨੇ ਕ ਬੰਨ ਰੋਕ ਲੋਂਗੇ ਸੋ ਸਰਕਾਰ ਨੂੰ ਵੀ ਬੇਨਤੀ ਹੈ ਮੌਜੂਦਾ ਸਰਕਾਰ ਨੂੰ ਕਿ ਸਖਤ ਹੋਵੋ ਐਂ ਗੱਲ ਨਹੀਂ ਬਣਨੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਟਾਈਮ ਅਸੀਂ ਖੜੇ ਪਿੰਡ ਦਪਾਣਾ ਸ਼ੇਰਗੜ ਦੇ ਤਰੀਕ ਦਾ ਰੋਤ ਤਾ ਤਰੀਕ ਹੋ ਗਈ 5 ਜੀ 5 5 11 2025 ਇਹ ਰਾਤ ਆ ਦੇਖੋ ਜੀ ਪਿੱਛੇ ਖੜਾ ਸਾਡੇ ਅਕਸ਼ਰ ਆ ਗੱਡੀ ਦਿਖਾਓ ਜੀ ਇਹ ਤਾਂ ਫੂਲ ਚੰਨ ਗੱਡੀ ਖੜੀ ਹੈ ਜੀ ਆਹ ਸਾਡੇ ਪੁੱਤ ਹੋਰ ਟਰੈਕਟਰ ਖੜਾ ਹੈ ਜੀ ਪਿੱਛੇ ਖੜਾ ਟਰੈਕਟਰ ਟਰਾਲੀ ਤੇ ਤੇ ਇਸ ਤੋਂ ਬਾਅਦ ਇੱਕ ਕੋਪਲਾਈਨ ਮਸ਼ੀਨ ਤੇ ਟਰੱਕ ਜਿਹੜਾ ਕੀ ਉਹ ਛੇਰਪੁਰ ਬਸਤੀ 'ਚ ਖੜਾ ਵਾ ਇਹ ਰਾਤ ਸਾਰੇ ਸਾਡੇ ਚੜਾਈ ਕਰਕੇ ਰਸਤੇ ਵਾਸਤੇ ਆਏ 11 ਵਜੇ ਟਾਈਮ ਸੀ ਉਸ ਤੋਂ ਪ੍ਰਾਂਤ ਸਾਨੂੰ ਸੂ ਮਿਲੀ ਅਸੀਂ ਇਕੱਠੇ ਹੋਏ ਇੱਥੇ ਇਹ ਪਰਕੇ ਅੰਦਰੋਂ ਲਿਆਏ ਇੱਥੇ ਰੁਕੇ ਗਏ ਕੁਝ ਬੰਦਿਆਂ ਨੇ ਮਾੜਾ ਚੰਗਾ ਬੋਲਿਆ ਧਮਕੀਆਂ ਦਿੱਤੀਆਂ ਉਹਨਾਂ ਨੇ ਧਮਕੀਆਂ ਦਿੱਤੀਆਂ ਉਸ ਤੋਂ ਪ੍ਰਾਂਤ ਅਸੀਂ ਕਾਲ ਕਰੀ 112 ਨੰਬਰ ਤੇ ਉਹਨਾਂ ਦਾ ਵੀ ਸਾਨੂੰ ਕੋਈ ਵਧੀਆ ਸਜਾਉਣੀ ਮਰੇਆ 2-3 ਘੰਟੇ ਬਾਅਦ ਲੇਟ ਆਏ ਆ ਉਸ ਤੋਂ ਵਿੱਚ ਕੁਝ ਲੜਾਈ ਝਗੜਾ ਵੀ ਹੋਇਆ ਬੈਸ ਵਸਈਆ ਵੀ ਹੋਇਆ ਧਮਕੀਆਂ ਵੀ ਦਿੱਤੀਆਂ ਗਈਆਂ ਜਿੰਨਾ ਵੀ ਸਟਾਫ ਉਧਰੋਂ ਆਇਆ ਸੀ ਉਸ ਤੋਂ ਬਾਅਦ ਕਿਤੇ ਪੁਲਿਸ 1.5-2 ਵਜੇ ਦੇ ਕਰੀਬ ਆਈ ਇਹ ਸਾਡੇ ਹਵਾਲੇ ਇਸ ਟਾਈਮ ਟਰੈਕਟਰ ਟਰਿੱਪਰ ਤੇ ਗੱਡੀ ਉਹ ਬੰਦੇ ਚਾਰ ਲੈ ਗਏ ਨੇ ਨੰਬਰ ਹੈ ਨੰਬਰ ਕਿਸੇ ਦਾ ਵੀ ਹੈ ਨਹੀਂ ਜੀ ਨਾ ਟਰੈਕਟਰ ਦਾ ਨਾ ਗੱਡੀ ਦਾ ਗੱਡੀ ਦਾ ਹੈਗਾ ਗੱਡੀ ਦਾ ਹੈਗਾ ਜੀ ਆ ਟਿਪਰ ਦਾ ਇਸੇ ਤਰ੍ਹਾਂ ਉੱਥੇ ਪੋਪਲੈਨ ਖੜੀਆ ਜਿਹਦੇ ਉੱਪਰ ਲੱਦੀ ਹੈ ਨਾ ਪੋਪਲੈਨ ਦਾ ਤੇ ਨਾ ਟਰੱਕ ਦਾ ਨਾ ਟਰੱਕ ਦਾ ਨੰਬਰ ਆ ਬਾਕੀ ਅਸੀਂ ਇਸ ਟਾਈਮ ਇਹ ਸਾਰੀ ਸੰਗਤ ਜੁੜੀ ਹੋਈ ਆ ਬਾਕੀ ਇਲਾਕੇ ਨੂੰ ਵੀ ਆਪਾਂ ਕੋਸ ਜਿੰਨੇ ਪਹਿਲਾਂ ਆਪਾਂ ਖੜਾ ਨਹੀਂ ਮਾਰ ਚੱਲੀ ਆ ਉਹਦਾ ਕਾਰਨ ਮਨਜਾਇਜ ਮੈਨਿੰਗ ਸੀ ਇਸ ਤਰ੍ਹਾਂ ਇਹ ਮੈਨਕ ਨੂਨ ਦੁਬਾਰਾ ਫੇਰ ਚਾਲੂ ਕਰ ਰਹੇ ਆ ਜਿਹੜੇ ਤਗੜੇ ਲੋਗ ਨੇ ਤਗੜੀਆਂ ਪਾਰਟੀਆਂ ਨੇ ਉਹ ਇਹਨੂੰ ਫੇਰ ਚਾਲੂ ਕਰ ਰਹੀਆਂ ਨੇ ਜਿਸ ਤਰ੍ਹਾਂ ਇੱਥੇ ਰਾਤ ਨਾ ਆਉਂਦੇ ਸ਼ਾਇਦ 100 ਟਿੱਪਰ ਕੱਢਦੇ 50 ਕੱਢਦੇ ਅਸੀਂ ਕੋਸ਼ਿਸ਼ ਕਰੀ ਆ ਰੋਕਣ ਦੀ ਤੇ ਇਲਾਕੇ ਨੂੰ ਮੇਰੇ ਵੱਲੋਂ ਪੂਰ ਜ਼ੋਰ ਮੰਗਾ ਬੇ ਵੱਤ ਤੋਂ ਵੱਧ ਇਲਾਕਾ ਸਾਰਾ ਇੱਥੇ ਇਕੱਠਾ ਹੋਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਜਸ ਤੱਕ ਆਪਾਂ ਇਕੱਠੇ ਨਹੀਂ ਹੁੰਦੇ ਇਸ ਤੱਕ ਕਾਰਵਾਈ ਨਹੀਂ ਹੋਣੀ ਇਹ ਲੋਕ ਕੱਲ ਨੂੰ ਫੇਰ ਹੱਥ ਪਾਣਗੇ ਆਪਾਂ ਨੂੰ ਮੇਰੀ ਫੇਰ ਹੱਥ ਜੋੜ ਕੇ ਬੇਨਤੀ ਹੈ ਜਿੰਨਾ ਵੀ ਲੋਕਲ ਏਰੀਆ ਉਹ ਵੱਤੋਂ ਵੱਤ ਬੇਟ ਏਰੀਆ ਉਹ ਇੱਥੇ ਪਹੁੰਚੇ ਪਿੰਡ ਦਪਾਣਾ ਸ਼ੇਰਗੜ ਕੱਚਾ ਮਾਛੜਾ ਤੋਂ 43